ले ले सब ले ले, मेरी पूरी माँ को तुझे लग गया।
गांडू समझा के खंडा मारत भैया।
ਤਾਂ ਘਰਵਾਲੀ ਦੇ ਵੱਲੋਂ ਪਤੀ ਨੂੰ ਵਿੱਚ ਸੜਕ ਦੇ ਹੀ ਕੁੱਟਣਾ ਸ਼ੁਰੂ ਕਰ ਦਿੱਤਾ ਗਿਆ। ਦਸ ਮਿੰਟ ਤੱਕ ਦੱਸਿਆ ਜਾ ਰਿਹਾ ਕਿ ਇੱਥੇ ਮਾਰ ਕੁਟਾਈ ਚੱਲਦੀ ਰਹੀ ਹੈ। ਪੰਦਰਾਂ ਦੇ ਕਰੀਬ ਉਸ ਨੂੰ ਥੱਪੜ ਜੜ ਦਿੱਤੇ ਗਏ ਨੇ। ਪੁਲਿਸ ਦੇ ਸਾਹਮਣੇ ਘਸੀਟ ਘਸੀਟ ਕੇ ਕੁੱਟਿਆ ਗਿਆ। ਦਰਅਸਲ ਸ਼ਰਾਬ ਦੇ ਨਸ਼ੇ ਦੇ ਵਿੱਚ ਮਹਿਲਾ ਦੱਸੀ ਜਾ ਰਹੀ ਹੈ, ਜਿਸਨੇ ਕਿ ਸੜਕ ਵਿਚਾਲੇ ਕਾਫੀ ਜ਼ਿਆਦਾ ਹੰਗਾਮਾ ਕਰ ਦਿੱਤਾ ਹੈ। ਤਾਂ ਪੁਲਿਸ ਦੇ ਕੋਲ ਇਹ ਮਾਮਲਾ ਪਹੁੰਚਿਆ। ਲਲਿਤਪੁਰ ਦਾ ਇਹ ਮਾਮਲਾ, ਪਤਨੀ ਨੇ ਪਤੀ ਨੂੰ ਵਿੱਚ ਸੜਕ ਦੇ ਕੁੱਟਿਆ। ਦਸ ਮਿੰਟ ਦੇ ਵਿੱਚ ਪੰਦਰਾਂ ਦੇ ਕਰੀਬ ਉਸਦੇ ਥੱਪੜ ਜੜ ਦਿੱਤੇ ਗਏ ਨੇ। ਪੁਲਿਸ ਦੇ ਸਾਹਮਣੇ ਉਸ ਨੂੰ ਘਸੀਟ ਘਸੀਟ ਕੇ ਕੁੱਟਿਆ ਗਿਆ। ਸ਼ਰਾਬ ਦੇ ਨਸ਼ੇ ਦੇ ਵਿੱਚ ਮਹਿਲਾ ਦੱਸੀ ਜਾ ਰਹੀ ਹੈ। ਉਧਰ ਹੀ ਸਦਰ ਕੋਤਵਾਲੀ ਇਲਾਕੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਸ ਪਤਨੀ ਦੇ ਵੱਲੋਂ ਜੋ ਨਸ਼ੇ ਦੇ ਵਿੱਚ ਧੁੱਤ ਸੀ, ਆਪਣੇ ਪਤੀ ਦੀ ਜੰਮ ਕੇ ਕੁੱਟਮਾਰ ਕੀਤੀ ਗਈ ਹੈ।
लगा जा लगा लगा
रिश्तेदार है उसका। क्यों, तुम इसके क्या हो?
तू वाले आदमी है भोसड़ी के बहन।
अरे यार, तू मत।
ग्वालियर।
ले ले सब ले ले, मेरी पूरी माँ को तुझे लग गया।
गांडू समझा के खंडा मारत भैया।
ਤਾਂ ਘਰਵਾਲੀ ਦੇ ਵੱਲੋਂ ਪਤੀ ਨੂੰ ਵਿੱਚ ਸੜਕ ਦੇ ਹੀ ਕੁੱਟਣਾ ਸ਼ੁਰੂ ਕਰ ਦਿੱਤਾ ਗਿਆ। ਦਸ ਮਿੰਟ ਤੱਕ ਦੱਸਿਆ ਜਾ ਰਿਹਾ ਕਿ ਇੱਥੇ ਮਾਰ ਕੁਟਾਈ ਚੱਲਦੀ ਰਹੀ ਹੈ। ਪੰਦਰਾਂ ਦੇ ਕਰੀਬ ਉਸ ਨੂੰ ਥੱਪੜ ਜੜ ਦਿੱਤੇ ਗਏ ਨੇ। ਪੁਲਿਸ ਦੇ ਸਾਹਮਣੇ ਘਸੀਟ ਘਸੀਟ ਕੇ ਕੁੱਟਿਆ ਗਿਆ। ਦਰਅਸਲ ਸ਼ਰਾਬ ਦੇ ਨਸ਼ੇ ਦੇ ਵਿੱਚ ਮਹਿਲਾ ਦੱਸੀ ਜਾ ਰਹੀ ਹੈ, ਜਿਸਨੇ ਕਿ ਸੜਕ ਵਿਚਾਲੇ ਕਾਫੀ ਜ਼ਿਆਦਾ ਹੰਗਾਮਾ ਕਰ ਦਿੱਤਾ ਹੈ। ਤਾਂ ਪੁਲਿਸ ਦੇ ਕੋਲ ਇਹ ਮਾਮਲਾ ਪਹੁੰਚਿਆ। ਲਲਿਤਪੁਰ ਦਾ ਇਹ ਮਾਮਲਾ, ਪਤਨੀ ਨੇ ਪਤੀ ਨੂੰ ਵਿੱਚ ਸੜਕ ਦੇ ਕੁੱਟਿਆ। ਦਸ ਮਿੰਟ ਦੇ ਵਿੱਚ ਪੰਦਰਾਂ ਦੇ ਕਰੀਬ ਉਸਦੇ ਥੱਪੜ ਜੜ ਦਿੱਤੇ ਗਏ ਨੇ। ਪੁਲਿਸ ਦੇ ਸਾਹਮਣੇ ਉਸ ਨੂੰ ਘਸੀਟ ਘਸੀਟ ਕੇ ਕੁੱਟਿਆ ਗਿਆ। ਸ਼ਰਾਬ ਦੇ ਨਸ਼ੇ ਦੇ ਵਿੱਚ ਮਹਿਲਾ ਦੱਸੀ ਜਾ ਰਹੀ ਹੈ। ਉਧਰ ਹੀ ਸਦਰ ਕੋਤਵਾਲੀ ਇਲਾਕੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਸ ਪਤਨੀ ਦੇ ਵੱਲੋਂ ਜੋ ਨਸ਼ੇ ਦੇ ਵਿੱਚ ਧੁੱਤ ਸੀ, ਆਪਣੇ ਪਤੀ ਦੀ ਜੰਮ ਕੇ ਕੁੱਟਮਾਰ ਕੀਤੀ ਗਈ ਹੈ।
रिश्तेदार है उसका। क्यों, तुम इसके क्या हो?
तू वाले आदमी है भोसड़ी के बहन।
अरे यार, तू मत। ले ले सब ले ले, मेरी पूरी माँ को तुझे लग गया।
गांडू समझा के खंडा मारत भैया।
ਤਾਂ ਘਰਵਾਲੀ ਦੇ ਵੱਲੋਂ ਪਤੀ ਨੂੰ ਵਿੱਚ ਸੜਕ ਦੇ ਹੀ ਕੁੱਟਣਾ ਸ਼ੁਰੂ ਕਰ ਦਿੱਤਾ ਗਿਆ। ਦਸ ਮਿੰਟ ਤੱਕ ਦੱਸਿਆ ਜਾ ਰਿਹਾ ਕਿ ਇੱਥੇ ਮਾਰ ਕੁਟਾਈ ਚੱਲਦੀ ਰਹੀ ਹੈ। ਪੰਦਰਾਂ ਦੇ ਕਰੀਬ ਉਸ ਨੂੰ ਥੱਪੜ ਜੜ ਦਿੱਤੇ ਗਏ ਨੇ। ਪੁਲਿਸ ਦੇ ਸਾਹਮਣੇ ਘਸੀਟ ਘਸੀਟ ਕੇ ਕੁੱਟਿਆ ਗਿਆ। ਦਰਅਸਲ ਸ਼ਰਾਬ ਦੇ ਨਸ਼ੇ ਦੇ ਵਿੱਚ ਮਹਿਲਾ ਦੱਸੀ ਜਾ ਰਹੀ ਹੈ, ਜਿਸਨੇ ਕਿ ਸੜਕ ਵਿਚਾਲੇ ਕਾਫੀ ਜ਼ਿਆਦਾ ਹੰਗਾਮਾ ਕਰ ਦਿੱਤਾ ਹੈ। ਤਾਂ ਪੁਲਿਸ ਦੇ ਕੋਲ ਇਹ ਮਾਮਲਾ ਪਹੁੰਚਿਆ। ਲਲਿਤਪੁਰ ਦਾ ਇਹ ਮਾਮਲਾ, ਪਤਨੀ ਨੇ ਪਤੀ ਨੂੰ ਵਿੱਚ ਸੜਕ ਦੇ ਕੁੱਟਿਆ। ਦਸ ਮਿੰਟ ਦੇ ਵਿੱਚ ਪੰਦਰਾਂ ਦੇ ਕਰੀਬ ਉਸਦੇ ਥੱਪੜ ਜੜ ਦਿੱਤੇ ਗਏ ਨੇ। ਪੁਲਿਸ ਦੇ ਸਾਹਮਣੇ ਉਸ ਨੂੰ ਘਸੀਟ ਘਸੀਟ ਕੇ ਕੁੱਟਿਆ ਗਿਆ। ਸ਼ਰਾਬ ਦੇ ਨਸ਼ੇ ਦੇ ਵਿੱਚ ਮਹਿਲਾ ਦੱਸੀ ਜਾ ਰਹੀ ਹੈ। ਉਧਰ ਹੀ ਸਦਰ ਕੋਤਵਾਲੀ ਇਲਾਕੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਸ ਪਤਨੀ ਦੇ ਵੱਲੋਂ ਜੋ ਨਸ਼ੇ ਦੇ ਵਿੱਚ ਧੁੱਤ ਸੀ, ਆਪਣੇ ਪਤੀ ਦੀ ਜੰਮ ਕੇ ਕੁੱਟਮਾਰ ਕੀਤੀ ਗਈ ਹੈ।
रिश्तेदार है उसका। क्यों, तुम इसके क्या हो?
तू वाले आदमी है भोसड़ी के घंटे।
अरे यार, तू मतलब।